ਸ਼ੁਭ ਆਰੰਭ ਸਤਿ ਸ਼੍ਰੀ ਅਕਾਲ ਨਗਰ ਦੇ ਸੂਬੇ ਅੱਜ ਅਸੀਂ ਪਹਿਲਾਂ ਇਹਦਾ ਬੇਸ ਕੰਮ ਪੂਰੇ ਹੋ ਗਏ 31 ਅਗਸਤ ਨੂੰ ਗੁਰੂ ਨੰਨ ਦਿੱਤੇ ਸੀ ਮੌਕੇ ਦੇ ਵਿੱਚ ਬੇਈਲੀ ਗੱਲ ਤਾਂ ਜਿਹੜੇ ਅਖਾਸਤ ਮਹੀਨੇ ਦੇ ਅਸੀਂ ਤਿੰਨ ਪ੍ਰੋਗਰਾਮ ਦਿੱਤੇ ਜਿਹਨੇ ਪੁਰਾਣ ਵੱਲ ਉਹ ਜਿਹੜੇ ਤਿੰਨ ਪ੍ਰੋਗਰਾਮ ਦਿੱਤੇ ਉਹ ਅੱਜ ਅਸੀਂ ਸਾਰੇ ਤੇ ਜਿਹੜੀ ਮੀਟਿੰਗਾਂ ਸੰਧੀਆਂ ਅਸੀਂ ਵਧਾਈ ਵੀ ਦਿੰਨੇ ਵਰਕਰਾਂ ਨੂੰ ਕਿ ਜਿਹੜਾ 1 ਅਗਸਤ ਨੂੰ ਅਸੀਂ ਕੇਂਦਰ ਸਰਕਾਰ ਦੇ ਪੁਪਲੇ ਪੁਪੇ ਨਹੀਂ ਪੈਂਦੇ ਦੇ ਵਿੱਚ ਉਹਦੇ ਵੀ ਇੱਕ ਸਾਲ ਬਹੁਤ ਜਿਹੜਾ 15 ਅਗਸਤ ਨੂੰ ਇੱਕ ਪਾਸੇ ਝੋਨਾ ਲਾ ਕਰਿਆ ਸੀਗਾ ਤੇ ਦੂਜੇ ਪਾਸੇ ਸਾਡਾ ਪ੍ਰੋਗਰਾਮ ਦਿੱਤਾ ਸੀ ਆਦੇਸ਼ ਦੀ ਆਜ਼ਾਦੀ ਦਾ ਦੇ ਹੜਾ ਸੀਗਾ ਪਰ ਅਸੀਂ ਉਹਦੇ ਇੱਕ ਪ੍ਰੋਗਰਾਮ ਦਿੱਤਾ ਕਿ 15 ਅਗਸਤ ਨੂੰ ਰੈਟ ਮਾਰਚ ਕਰਾਂਗੇ ਪੂਰੇ ਭਾਰਤ ਤੇ ਰੈਟ ਮਾਰਚ ਮੈਂ ਕਹਿੰਦਾ ਵੀ ਲੋਕਾਂ ਨੇ ਬਾ ਮਿਸਾਲ ਕੀਤਾ ਸੈਂਕੜਿਆਂ ਦੀ ਗਿਣਤੀ ਨਹੀਂ ਹਜ਼ਾਰਾਂ ਦੀ ਗਿਣਤੀ ਚਾਏ ਪੂਰੇ ਭਾਰਤ ਇਕੱਲੇ ਪੰਜਾਬ ਦੀ ਗੱਲ ਨਹੀਂ ਕਰਦਾ ਬਹੁਤ ਸਾਰੇ ਸਟੇਟਾਂ ਦੇ ਵਿੱਚ ਜਿਹੜੇ ਰੁਕਾਈਆਂ ਸਾਡੀਆਂ ਲੱਖਾਂ ਦੀ ਗਿਣਤੀ ਦੇ ਵਿੱਚ ਮੈਂ ਇੱਕ بار ਖੜੇ ਲੋਕਾਂ ਨੇ ਤੀਜਾ ਪ੍ਰੋਗਰਾਮ ਸੀ ਸਾਡਾ 200 ਦਿਨ ਪੂਰੇ ਹੋਏ ਜਿਹੜਾ 200 ਦਿਨ ਪੂਰੇ ਹੋਣ ਤੇ ਅਸੀਂ ਕਿਹਾ ਸੀ ਲੋਕਾਂ ਨੂੰ ਕਿ ਇਹਦੇ 200 ਦਿਨ ਪੂਰੇ ਹੋਣ ਤੇ ਅਸੀਂ ਲੇਖਾ ਜੋਖਾ ਕਰਾਂਗੇ ਕਿ ਅਸੀਂ ਖੱਟਿਆ ਇਸ ਮੋਰਚੇ ਦੇ ਵਿੱਚ ਕੀ ਕਮਾਇਆ ਅਸੀਂ ਕਮਾਇਆ ਵੀ ਬਹੁਤ ਕੁਝ ਹੈ 433 ਸਾਡੇ ਕਿਸਾਨ ਜੱਟ ਨੇ ਹੋਏ ਨੇ 5 ਸਾਡੇ ਨੌਜਵਾਨਾਂ ਦੀ ਨਿਗਾ ਚਲੀ ਗਈ ਜਿਹੜੇ 28 ਸਾਡੇ ਉਸ ਮੋਰਚੇ ਦੇ ਵਿੱਚ ਸਾਡੀਆਂ ਭੈਣਾਂ ਕਿਸਾਨ ਸੀ ਜੋ ਜਿਹਦੇ ਵਿੱਚੋਂ ਸ਼ੋਭ ਕਰਨ ਆਪਣੇ ਜ਼ਿਲ੍ਹੇ ਨਾਲ ਸੰਬੰਧਤ ਹੈ 22 ਸਾਲਾਂ ਦਾ ਹਰਿਆਣੇ ਦੀ ਗੋਲੀ ਦੇ ਨਾਲ ਉਹ ਵਿਸਥੇਤ ਹੋਇਆ ਅਸੀਂ ਇਹ ਤਾਂ ਹੈਗਾ ਕਮਾਏ ਜਿਹੜੀ ਮੰਗ ਦੀ ਖਾਤਰ ਉਹਨਾਂ ਨੇ ਸ਼ਹੀਦੀਆਂ ਦਿੱਤੀਆਂ ਕੁਰਬਾਨੀਆਂ ਦਿੱਤੀਆਂ ਜਿਹੜੀ ਮੰਗ ਨੂੰ ਲੈ ਕੇ ਘਰੋਂ ਤੁਰਪੇ ਚੱਲੇ ਸੀ ਇਹ ਸਾਡੇ ਕਿਸਾਨਾਂ ਨੂੰ ਐਮਐਸਪੀ ਕਰਜ਼ੇ ਕਾਨੂੰਨ ਮਿਲਣਾ ਚਾਹੀਦਾ। ਸੁਆਮੀ ਨਾਥਨ ਦੀ ਰਿਪੋਰਟ ਮਿਲਣੀ ਚਾਹੀਦੀ ਹੈ। ਕਰਜ਼ੇ ਤੋਂ ਕਿਸਾਨ ਮਜ਼ਦੂਰ ਮੁਕਤ ਹੋਣਾ ਚਾਹੀਦਾ। ਨਰੇਕੇ ਦੀ ਜਿਹੜੀ ਦਿਹਾੜੀ ਆ ਉਹ ਵਧਾ ਕੇ ਪੂਰਾ ਰੁਜ਼ਗਾਰ ਉਹਨਾਂ ਨੂੰ ਮਿਲਣਾ ਚਾਹੀਦਾ। ਜਿਹੜੀਆਂ ਸਾਡੀਆਂ 12 ਮੰਗਾਂ ਸੀ ਉਹ ਸੰਬੰਧ ਦੇ ਵਿੱਚ ਅਸੀਂ ਜਿਹੜਾ ਲੈ ਕੇ ਗਏ ਆ। ਅਸੀਂ ਇਹ ਕਹਿੰਦੇ ਆ ਪ੍ਰਾਪਤੀ ਮੋਰਚੇ ਦੀ ਕਿ ਕੱਲੀ ਭਾਜਪਾ ਨੂੰ ਛੱਡ ਕੇ ਜਿੰਨੀਆਂ ਵੀ ਪੂਰੇ ਭਾਰਤ ਦੀਆਂ ਸਿਆਸੀ ਪਾਰਟੀਆਂ ਸੀ ਭਾਵੇਂ ਕੋਈ ਸੋਸ਼ਲਿਸਟ ਪਾਰਟੀ ਸੀ ਭਾਵੇਂ ਵੱਡੀ ਪਾਰਟੀ ਹੈ ਭਾਵੇਂ ਕਿਸੇ ਦਾ ਕੋਈ ਐਮਪੀ ਹੈ ਜਾਂ ਨਾ ਹੈ ਉਹਨਾਂ ਨੇ ਇਸ ਮੰਗ ਤੇ ਪੂਰਾ ਜੋਰ ਆਪਦਾ ਲਾਇਆ ਕਿ ਕਿਸਾਨਾਂ ਨੂੰ ਐਮਐਸਪੀ ਗ੍ਰਾਂਟੇ ਕਾਨੂੰਨ ਨੂੰ ਮਿਲਣਾ ਚਾਹੀਦਾ ਹੈ ਭਾ ਇੱਥੋਂ ਤੱਕ ਸਾਨੂੰ ਜਦੋਂ ਛੋਟੇ ਛੋਟੇ ਧਰਨੇ ਨਜ਼ਾਰੇ ਲਾਉਣੇ ਆ ਐਸ ਜੀਐਮਪੀ ਇੱਕ ਜਾ ਕੇ ਸੀਮਤ ਹੋ ਜਾਂਦੀ ਹੈ ਬਹੁਤ ਤੋਂ ਬੱਦ ਦੀ ਸੀ ਤੇ ਕਿੰਨੀ ਆਸੀਂ ਪੂਰੇ ਦੇਸ਼ ਦੇ ਵਿੱਚ ਕੁਚਕੇਟਾਂ ਤੋਂ ਠਾਕੇ ਪਾਰਲੀਮੈਂਟ ਦੇ ਲੈ ਕੇ ਜਿੱਥੇ ਕਾਨੂੰਨ ਬਣਾਣਾ ਜਿੱਥੇ ਐਮ ਐਸਪੀਕਰ ਕਿਸਾਨਾਂ ਨੂੰ ਮਿਲਣੀ ਹੈ ਉੱਥੇ ਅਸੀਂ ਆਪਦੀ ਮੰਗ ਤੇ ਅਲਜਾਂਚ ਕੰਮ ਜੇ ਹੋਏ ਆ ਇਹ ਹੈ ਸਾਡੀ ਪ੍ਰਾਪਤੀ ਤਾਂ ਉਹਦੇ ਵਿੱਚ ਜਿਹੜੇ ਸਾਡੇ 4 ਗੇੜ ਦੀਆਂ ਮੀਟਿੰਗਾਂ ਹੋਈਆਂ 4 ਗੇੜ ਦੀਆਂ ਸਾਡੀਆਂ ਮੀਟਿੰਗਾਂ ਹੋਈਆਂ ਬੇਸ਼ਕਾਰੀਆਂ ਤਾਂ ਭਾਜਪੀ ਜਿਹੜੀ ਉਦੋਂ ਬੜੀ ਬਿਆਨਵਾਦੀ ਕਰਦੇ ਸੀ ਕਮਾ ਉਹਨਾਂ ਦਾ ਕੋਈ ਪ੍ਰਧਾਨ ਹੋਵੇ ਪਮਾ ਉਹਨਾਂ ਦਾ ਕੋਈ ਮੰਤਰੀ ਹੋਵੇ ਪਮਾ ਕੋਈ ਐਮਐਲਏ ਹੋਵੇ ਉਹ ਸਾਨੂੰ ਟੇਡੇ ਵਿੰਗੇ ਢੰਗ ਦੇ ਨਾਲ ਧਮਕੀਆਂ ਦਿੰਦੇ ਸੀ ਕਿ ਸਾਡੀ ਤਿੱਕੀ ਵਾਰ ਸਰਕਾਰ ਆ ਰਹੀ ਹੈ 400 ਤੋਂ ਪਾਰ ਸੀ ਆ ਰਹੀ ਹੈ ਤਾਂ ਫਿਰ ਦੇਖਾਂਗੇ ਤੁਹਾਨੂੰ ਕਿਹੜੀਆਂ ਜ਼ਿਲ੍ਹਾ ਚ ਇੱਕ ਨੇ ਤਾਂ ਇੱਥੋਂ ਤੇ ਕਹਿੰਦਾ ਸੀ ਕਿ ਚਨਈ ਤਿੱਖੀ ਇਹਨਾਂ ਨੂੰ ਲੈ ਕੇ ਜਾਵਾਂਗੇ ਤਾਂ ਉਹ ਜਿਹੜੀਆਂ ਧਮਕੀਆਂ ਕਿਸਾਨਾਂ ਨੂੰ ਪੂਰੇ ਭਾਰ ਦੇ ਲੋਕਾਂ ਨੂੰ ਦਿੱਤੀਆਂ ਉਹਦਾ ਰਿਜ਼ਲਟ ਇਹ ਹੋਇਆ ਕਿ ਉਹ ਆਪ ਵੀ 240 ਤੇ ਰਹਿ ਗਏ ਜਿਹੜੇ ਜਾਦੇ ਧਮਕਿਆਂ ਦੇ ਨਾਲ ਸੀ ਤਾਂ ਇਹ ਸਾਡੇ ਮੋਰਚੇ ਦਾ ਅਸਰ ਹੋਇਆ ਕਿ ਜਿਹੜੀਆਂ ਉਹਨਾਂ ਨੇ ਜਾਣੇ ਟੇਡੇ-ਢੇਡੇ ਢੰਗ ਦੇ ਨਾਲ ਧਮਕੀਆਂ ਦਿੱਤੀਆਂ ਜਵਾਬ ਲੋਕਾਂ ਨੇ ਦਿੱਤਾ ਭਾਵੇਂ ਉਹ Rajasthan ਹੋਵੇ ਭਾਵੇਂ Haryana ਹੋਵੇ ਭਾਵੇਂ UP ਹੋਵੇ ਜਿਹੜੀਆਂ ਉਹ ਸਟੇਟਾਂ Maharashtra, Karnataka, Tamil Nadu ਵਰਗੀਆਂ ਜਿੱਥੇ ਕਿਸਾਨਾਂ ਨੇ ਆਵਾਜ਼ ਠਾਈ ਤਾ ਉੱਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਪਿੱਛੇ ਆਏ ਤਾਂ ਲੋਕਾਂ ਦੀ ਮੰਗ ਉੱਪਰ ਕੇ ਆਈ ਕਿ ਕਿਸਾਨਾਂ ਨੂੰ ਸੜਕਾਂ ਤੇ ਬਣਾਉਣਾ ਕੋਈ ਸਿਆਣਫਰੀ ਸਰਕਾਰ ਦਾ ਇਹਨਾਂ ਦੀਆਂ ਮੰਗਾਂ ਲਾਗੂ ਹੋਣੇ ਚਾਹੀਦੀਆਂ ਉਹਦੇ ਨਾਲ ਚਲਦੇ-ਚਲਦੇ ਸਾਡਾ ਹਾਈ ਕੋਰਟ ਦਾ ਵੀ ਫੈਸਲਾ ਆਇਆ ਹਾਈ ਕੋਰਟ ਦੇ ਖਿਲਾਫ ਸ੍ਰੀਮ ਕੋਰਟ ਵੀ ਗਈ ਤਾਂ ਉਹ ਸਾਰੇ ਜਿਹੜੇ ਮਸਲੇ ਆ ਮੈਂ ਅਸੀਂ ਇਸ ਕਰਕੇ ਕਹਿੰਦਾ ਵੀ ਸਾਡੀਆਂ 200 ਦਿਨ ਦੇ ਪੂਰੇ ਦੀਆਂ ਪ੍ਰਾਪਤੀਆਂ ਵੀ ਹੋਈਆਂ ਨੁਕਸਾਨ ਵੀ ਹੋਇਆ ਉਹਦੇ ਨੁਕਸਾਨ ਦੇ باوجود ਵੀ ਅਸੀਂ ਜਿਹੜੀਆਂ ਮੀਟਿੰਗਾਂ ਕੀਤੀਆਂ ਅੱਜ ਜਿਹੜਾ ਇਸ਼ੂ ਹੈ ਜਿਹੜਾ ਤੁਸੀਂ ਅੱਜ ਸਵਾਲ ਕੀਤਾ ਹੈ ਕਿ ਅੱਜ ਮੀਟਿੰਗ ਕਉਂ ਕੀਤੀ ਆ ਇਹ ਅਸੀਂ ਮੀਟਿੰਗ ਜਿਹੜੇ ਪ੍ਰੋਗਰਾਮ ਕੀਤੇ ਆ ਉਥੋਂ ਤਿੰਨ ਪ੍ਰੋਗਰਾਮ ਦਿੱਤੇ ਇੱਕ ਤਾਂ ਅਸੀਂ 15 ਤਰੀਕ ਨੂੰ ਜੀਂਦ ਜ਼ਿਲ੍ਹੇ ਦੇ ਵਿੱਚ ਕਸਬਾ ਛੋਟਾ ਜਿਹਾ ਇੱਥੇ ਬਹੁਤ ਵੱਡੀ ਕਿਸਾਨ ਪਰਚਾਇਤ ਕਰ ਰਹੇ ਆ ਤੇ 22 ਤਰੀਕ ਨੂੰ ਉਮਾਲੇ ਦੇ ਵਿੱਚ ਪਿੱਪਲੀ ਪਿੱਪਲੀ ਵੀ ਕਰ ਰਹੇ ਆ ਹਰਿਆਣੇ ਦੇ ਵਿੱਚ ਦੋ ਅਸੀਂ ਬਹੁਤ ਵੱਡੀਆਂ ਕਿਸਾਨ ਪਰਚੇਤਾ ਕਰ ਰਹੇ ਆ ਉਹਦੇ ਸਬੰਧ ਦੇ ਵਿੱਚ ਇੱਥੇ ਮੀਟਿੰਗ ਸੱਦੀ ਹੈ ਤੇ ਅਗਲੀ ਜਿਹੜੀ ਅਸੀਂ ਲਖੀਨਪੁਰ ਫਰੀ ਵਾਲੀ ਦੀ ਮੰਗ ਹੈ ਕਿ ਉਹ ਪਰਿਵਾਰਾਂ ਨੂੰ ਹਜੇ ਤੱਕ ਇਨਸਾਫ ਨਹੀਂ ਮਿਲਿਆ 3 ਅਕਤੂਬਰ ਦੀ ਉਹ ਘਟਨਾ ਹੈ ਤੇ 3 ਅਕਤੂਬਰ ਨੂੰ ਅਸੀਂ ਪੂਰੇ ਭਾਰ ਦੇ ਵਿੱਚ ਰੇਲਾਂ ਦਾ ਚੱਕਾ ਜਾਮ ਕਰਾਂਗੇ ਉਹ ਜਿਹੜੇ ਪ੍ਰੋਗਰਾਮ ਦਿੱਤੇ ਆ ਉਹਦੀ ਜਿਹੜੀ ਕਿਸਾਨਾਂ ਨੂੰ ਪਿਛਲੇ ਆ ਪ੍ਰੋਗਰਾਮ ਜਿਹੜੇ ਲੱਗੇ ਸੀ ਤੇ ਨੇ ਆਉਣ ਵਾਲੇ ਜਿਹੜੇ ਪੂਰੇ ਤਿਲ ਪ੍ਰੋਗਰਾਮ ਹੈ ਉਹਨਾਂ ਦੀ ਤਿਆਰੀ ਵਾਸਤੇ ਉਹਨਾਂ ਦੇ ਡਿਊਟੀਆਂ ਲਾਉਣੀਆਂ ਉਹਨਾਂ ਦੀ ਅੱਜ ਅਸੀਂ ਮੀਟਿੰਗ ਸੱਦੀ ਹੈ ਆਸ ਕਰਦੇ ਆ ਕਿ ਜਿਹੜੇ ਪਿਛਲੇ ਪ੍ਰੋਗਰਾਮ ਸਾਡੇ ਇਹਨਾਂ ਨੇ ਪੂਰੇ ਕਿਸਾਨਾਂ ਨੇ ਕੰਮ ਦੇ باوجود ਵੀ ਛੱਡਿਆ ਦੂਜੀ ਮੇਰੀ ਗੱਲ ਜਿਹੜੀ ਅਸੀਂ ਜਿਹੜੀ ਕੱਲ ਸ੍ਰੀਮ ਕੌਂਡ ਦੇ ਵਿੱਚ ਕੁਝ ਟਿੱਪਣੀਆਂ ਆਈਆਂ ਸਾਡੇ ਜਿਹੜੀਆਂ ਮੰਗਾਂ ਸੀ ਕਿਤੇ ਮੰਗੀਆਂ ਹੀ ਨਹੀਂ ਉਸ ਤੇ ਚਰਚਾ ਕੀਤੀ ਹੈ ਅਸੀਂ ਕਦੇ ਵੀ ਇਹ ਨਹੀਂ ਕਿਹਾ ਆਪਾਂ ਰਸਤੇ ਸਾਹਮਣੇ ਖੜਿਆ ਸੀ ਸਾਡਾ ਬਿਆਨ ਨਹੀਂ ਆਇਆ ਦੋਨੇ ਫੁਰਮਾਂ ਦਾ ਕਿ ਕਮੇਟੀ ਕਿਸਾਨਾਂ ਦੀ ਬਣਾਈ ਜਾਵੇ ਅਸੀਂ ਕਦੇ ਮੰਗ ਨਹੀਂ ਕੀਤੀ ਅਸੀਂ ਮੰਗ ਕੀਤੀ ਹੈ ਕਿ ਦੋਨੇ ਫੁਰਮਾਨੀਆਂ ਜਿਹੜੀਆਂ ਮੰਗਾ ਨੇ ਜਿਹੜੇ ਪਿਛਲੇ ਮੌਤਰੀਆਂ ਧੂਰੀਆਂ ਪਈਆਂ ਨੇ ਉਹਨਾਂ ਨੂੰ ਤੁਰਤ ਸਰਕਾਰ ਲਾਗੂ ਕਰੀ ਅਸੀਂ ਪਾਰਲੀਮੈਂਟ ਦੇ ਵਿੱਚ ਜਿਹੜਾ ਕਾਨੂੰਨ ਬਣਨਾ ਹੈ ਐਮਐਸਪੀ ਗਰੰਟੀ ਦਾ ਕਾਨੂੰਨ ਸਾਡੀ ਲੜਾਈ ਉਹਨਾਂ ਪਾਰਲੀਮੈਂਟ ਦੇ ਸਿਆਸੀ ਲੋਕਾਂ ਬੀਜੇਪੀ ਦੇ ਲੋਕਾਂ ਨਾਲ ਹੈ ਨਾ ਕਿ ਸਾਡੀ ਕਿਸੇ ਹੋਰ ਪਾਸੇ ਸਰਕਾਰ ਦਾ ਕੋਝ ਜਾਏ ਕਿ ਅਸੀਂ ਇਹਨਾਂ ਨੂੰ ਜਿਹੜੀ ਰੋੜਾਂ ਦੀ ਗੱਲ ਆਉਂਦੀ ਹੈ ਅਸੀਂ ਤਾਂ ਕਦੇ ਰੋੜ ਰੋਕੇ ਨਹੀਂ ਸਾਡੇ ਤੇ ਵੀ ਟਿੱਪਣੀ ਆਈ ਕਿ ਕਿਸਾਨਾਂ ਨੇ ਰਸਤਾ ਰੋਕਿਆ ਤੁਸੀਂ ਬੜੇ ਦੇਖ ਕੇ ਆਏ ਹੋ ਤੇਰਾ ਫਰਮ ਵੀ ਤੋਂ ਸਾਡੇ ਸੰਮੂਚਿਆਂ ਦੇ ਨਾਲ ਹੋ ਇਹ ਰਸਤਾ ਰੋਪਿਆ ਹਰਿਆਣਾ ਸਰਕਾਰ ਨੇ ਕੇਂਦਰ ਦੀ ਹਮਾਇਤ ਲੈ ਕੇ ਕੰਦਾ ਕੱਢਿਆ ਰੋ ਅੱਜ ਹਟਾ ਦੇਣ ਅਸੀਂ ਆਪਦਾ ਦਿੱਲੀ ਜਾਣਾ ਚਾਹੁੰਦੇ ਹਾਂ ਅਸੀਂ ਦੋਨੇ ਬੁਰਾ ਨੂੰ ਲਿਖ ਕੇ ਦਿੱਤਾ ਕਿ ਜੰਤਰ ਮੰਤਰ ਤੇ ਸਾਨੂੰ ਆਪਦੀ ਮੰਗ ਰੱਖਣ ਦੀ ਆਪਦੀ ਹੱਕ ਲੈਣ ਲਈ ਸਾਨੂੰ ਜਗ੍ਹਾ ਦਿੱਤੀ ਜਾਵੇ ਅਗਰ ਜੇ ਉੱਤੇ ਲੱਗਦਾ ਵੀ ਠੀਕ ਹੈ ਤਾਂ ਰਾਮਲੀਲਾ ਗਰਾਊਂਡ ਦੇ ਵਿੱਚ ਜਗ੍ਹਾ ਦਿੱਤੀ ਜਾਵੇ ਅਸੀਂ ਅੱਜ ਵੀ ਉਸ ਮੰਗ ਤੇ ਡੇਢ ਦਾ ਅੱਜ ਅਸੀਂ ਉਸ ਮੰਗਾਂ ਨੂੰ ਸਟੈਂਡ ਕਰਦੇ ਆ ਅਸੀਂ ਇਸ ਗੱਲ ਦੇ ਵਿੱਚ ਅੱਜ ਜ਼ਿਲ੍ਹਾ ਬਠਿੰਡੇ ਦੀ ਜਿਹੜੀ ਮੀਟਿੰਗ ਹੋਈ ਹੈ ਇਹਨਾਂ ਤੋਂ ਆਸ ਕਰਾਂਗੇ ਜਿਹੜੇ ਪਿਛਲੇ ਪ੍ਰੋਗਰਾਮ ਹੈ ਜਿਵੇਂ ਪਿਛੇ ਨਾਲੇ ਪੂਰੀ ਮੰਨ ਤੇ ਇਹਦੇ ਨਾਲ ਚੜ੍ਹੇ ਕਰੇ ਨੇ ਕਿ ਇਹਨੇ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕੇਂਦਰ ਸਰਕਾਰ ਨੂੰ ਹਰ ਹਾਲਤ ਕਹਿਾਂਗੇ ਸਾਡੀਆਂ ਮੰਗਾਂ ਜਾਇਜ਼ ਨੇ ਚਰਚਾ ਕੀਤੀ ਹੋ ਚੁੱਕੀ ਹੈ ਤੇ ਸਰਕਾਰ ਨੂੰ ਹਜੇ ਸਮਾਂ ਹੈ ਇਹਨੂੰ ਲਾਗੂ ਕਰਨ ਅਗਰ ਨਹੀਂ ਕਰਨਗੇ ਇਹ ਫੈਸਲਾ ਸਰਕਾਰ ਦੇ ਹੱਥ ਹੈ ਕਿਉਂਕਿ